ਤੇ ਪੈਲੀ ਜਿਹੜੀ ਜ਼ਮੀਨ ਤੁਹਾਡੀ ਕਿੱਥੇ ਹੈ ਇਸ ਟਾਈਮ?
ਹਾਂਜੀ, ਇਹ ਦਰਿਆ ਦੇ ਵਿੱਚ ਹੈ ਜੀ।
ਅੱਛਾ ਜੀ।
ਘੁੱਲੇ ਵਾਲਾ ਸਾਡਾ।
ਠੀਕ ਹੈ ਜੀ।
ਜੀ ਕਮਰਾ ਹੀ ਆ ਇਕੱਲਾ ਜੀ, ਹੋਰ ਕੋਈ ਚੀਜ਼ ਨਹੀਂ ਹੈ ਨਹੀਂ ਗੀ ਜੀ, ਨਾ ਫਲੈਸ਼ ਕਮਰਾ ਨਾ ਤੁਹਾਨੂੰ।
ਠੀਕ ਹੈ ਜੀ। ਅੱਛ-
ਹਾਂਜੀ, ਵੀ ਬੱਚੇ ਪੰਜ, ਚਾਰ ਗੁੱਡੀਆਂ ਵਾ ਆਪਣੇ।
ਠੀਕ ਹੈ। ਸਤਿ ਸ੍ਰੀ ਅਕਾਲ ਜੀ। ਮੇਰੇ ਨਾਲ ਨੇ ਯੂਕੇ ਤੋਂ ਉੱਘੇ ਸਮਾਜ ਸੇਵੀ ਸ਼ਮਿੰਦਰ ਸਿੰਘ ਗਰਚਾ ਸਾਹਿਬ ਤੇ ਮੋਹਨ ਸਿੰਘ ਕੰਦੋਲਾ ਸਾਹਿਬ। ਅੱਜ ਜਾ ਰਹੇ ਹਾਂ ਪਿੰਡ ਘੁੱਲੇਵਾਲਾ, ਜੋ ਕਿ ਮਖੂ ਸਾਈਡ ਤੋਂ ਤਰਨਤਾਰਨ ਸਾਹਿਬ ਵੱਲ ਨੂੰ ਜਾਂਦੇ ਹੋਏ ਹਰੀਕੇ ਹੈੱਡ ਲੰਘਣ ਤੋਂ ਬਾਅਦ ਪਿੰਡ ਸਭਰਾ ਦੇ ਨਜ਼ਦੀਕ ਦਰਿਆ ਦੇ ਬੰਨ੍ਹ ਦੇ ਕੋਲ ਬਿਲਕੁਲ ਵਸਿਆ ਹੋਇਆ ਹੈ। ਇੱਥੇ ਸਤਲੁਜ ਤੇ ਬਿਆਸ ਦਰਿਆ ਦੋਵੇਂ ਇਕੱਠੇ ਰਲ ਕੇ ਵਹਿੰਦੇ ਆ। ਦਰਸ਼ਕੋ, ਮੈਂ ਇੱਕ ਵੀਡੀਓ ਕੀਤੀ ਸੀਗੀ ਜਿਸ ਵਿੱਚ ਚਾਰ ਧੀਆਂ ਦੇ ਮਾਪਿਆਂ ਦੀ ਦੁੱਖ ਭਰੀ ਦਾਸਤਾਨ ਬਿਆਨ ਕੀਤੀ ਸੀ, ਕਿਉਂਕਿ ਇਹ ਪਰਿਵਾਰ ਹੜ੍ਹਾਂ ਦੀ ਮਾਰ ਕਾਰਨ ਅੱਜ ਰਾਜਿਆਂ ਤੋਂ ਮੰਗਤਾ ਬਣਿਆ ਹੋਇਆ ਆ। ਤੇ ਹੜ੍ਹਾਂ ਦੀ ਸਥਿਤੀ ਦੇ ਦੌਰਾਨ ਦਾਨੀ ਸੱਜਣਾ ਨੇ ਮਦਦ ਤਾਂ ਬਹੁਤ ਕੀਤੀ, ਪਰ ਕੁਝ ਅਜਿਹੇ ਪਰਿਵਾਰ ਉਸ ਮਦਦ ਤੋਂ ਵਾਂਝੇ ਰਹਿ ਗਏ ਜਿਨ੍ਹਾਂ ਨੂੰ ਸਭ ਤੋਂ ਵੱਧ ਜ਼ਰੂਰਤ ਸੀ। ਸੋ ਵਿਦੇਸ਼ ਤੋਂ, ਯੂਕੇ ਤੋਂ ਸਾਡੇ ਐਨ ਆਰ ਆਈ ਵੀਰ ਜਿਹੜੇ ਆ, ਪਰਿਵਾਰ ਆ ਪ- ਪੰਜਾਬ ਦੇ ਵੀ ਬਾਹਰ ਗਏ ਹੋਏ, ਉਹਨਾਂ ਨੇ ਪੰ- ਜਦੋਂ ਵੀ ਕੋਈ ਆਫਤ ਆਉਂਦੀ ਆ ਤੇ ਉਹ ਮਦਦ ਬਹੁਤ ਵੱਧ ਚੜ੍ਹ ਕੇ ਕਰਦੇ ਆ। ਤੇ ਜਿਨ੍ਹਾਂ ਦੇ ਵਿੱਚੋਂ ਇੱਕ ਗੁਰਦੁਆਰਾ ਗੁਰੂ ਗੋਬਿੰਦ ਸਿੰਘ ਬਿੱਡਫੋਰਡ ਬਿੱਡਫੋਰਡ ਦਾ ਟਰਸਟ ਆ। ਤੇ ਜਦੋਂ ਇਹ ਵੀਡੀਓ ਉਹਨਾਂ ਤੱਕ ਪਹੁੰਚੀ ਤੇ ਉਹਨਾਂ ਨੇ ਵੀ ਦੇਖੀ ਤੇ ਉਹਨਾਂ ਨੇ ਪਰਿਵਾਰ ਦੀ ਮਦਦ ਕਰਨੀ ਚਾਹੀ ਤੇ ਉਹਨਾਂ ਨੇ ਆਪਣੇ ਟਰਸਟੀ ਸਾਥੀ ਅ, ਸ਼ਮਿੰਦਰ ਸਿੰਘ ਗਰਚਾ ਤੇ ਮੋਹਨ ਸਿੰਘ ਕੰਦੋਲਾ ਦੀ ਡਿਊਟੀ ਲਗਾਈ। ਤੇ ਅਸੀਂ ਪਿੰਡ ਘੁੱਲੇਵਾਲ ਪਹੁੰਚ ਕੇ ਪਹਿਲਾਂ ਜਿਹੜੇ ਸਮਾਜ ਸੇਵੀ ਆ ਗਰਚਾ ਸਾਹਿਬ ਹੋਣੀ ਆ, ਇਹ ਪਹਿਲਾਂ ਚੰਗੀ ਤਰ੍ਹਾਂ ਪੜਤਾਲ ਕਰਨਗੇ ਉਸ ਜ਼ਮੀਨ ਬਾਰੇ ਕਿ ਵਾਕਿਆ ਹੀ ਉਹਨਾਂ ਦਾ ਨੁਕਸਾਨ ਹੋਇਆ, ਵਾਕਿਆ ਹੀ ਉਹ ਲੋੜਵੰਦ ਪਰਿਵਾਰ ਆ ਤੇ ਮੈਂ ਇਹਨਾਂ ਦੀ ਮਦਦ ਕਰਾਂਗਾ। ਤੇ ਉਸ ਤੋਂ ਬਾਅਦ ਉਸ ਪਰਿਵਾਰ ਦੇ ਕੋਲ ਪਹੁੰਚ ਕੇ ਤੇ ਉਸ ਲੋੜਵੰਦ ਪਰਿਵਾਰ ਦੀ ਜਿਹੜੀ ਆ ਮਦਦ ਰੂਪ ਕੀਤੀ ਜਾਊਗੀ। ਇਹਨਾਂ ਟਰਸਟੀ ਜਿਹੜੇ ਕਿ ਯੂਕੇ ਤੋਂ ਆਏ ਆ, ਗੁਰਦੁਆਰਾ ਗੁਰੂ ਗੋਬਿੰਦ ਸਿੰਘ ਜੀ ਬੈੱਡਫੋਰਡ ਯੂਕੇ ਤੋਂ। ਅਸੀਂ ਪਹੁੰਚ ਗਏ ਹਾਂ ਪਿੰਡ ਘੁੱਲੇਵਾਲਾ, ਬਿਲਕੁਲ ਬੰਨ੍ਹ ਦੇ ਦਰਿਆ ਦੇ ਉੱਪਰ।
ਪੰਜਾਹ ਪੰਜਾਹ ਫੁੱਟ ਥੱਲੇ ਹੋ ਗਿਆ ਕੰਮ।
ਹਾਂਜੀ,
ਉਹ ਪੰਜਾਹ ਪੰਜਾਹ ਫੁੱਟ ਥੱਲੇ ਨੂੰ ਹੋ ਗਿਆ।
ਹਾਂਜੀ ਹਾਂਜੀ ਆ ਦੇਖੋ ਕਿੰਨਾ ਡੂੰਘਾ ਗਿਆ ਇੱਥੋਂ, ਆ ਦੇਖੋ।
ਵਿੱਚ ਮਾੜਾ ਜਿਹਾ ਏਦਾਂ।
ਹਾਂਜੀ ਹਾਂਜੀ ਇੱਥੋਂ ਦੇਖੋ ਜੀ ਕਿੰਨਾ ਪਾਣੀ ਨੇ ਢਾਹ ਲਾਈ ਸੀਗੀ। ਤੁਸੀਂ ਸਾਹਮਣੇ ਦੇਖਦੇ ਆ ਦੇਖਦੇ ਆ ਗੁਰਦੁਆਰਾ ਬਾਬਾ ਵੀਰ ਸਿੰਘ ਦੇ ਲਾਗਿਓਂ ਇਹ ਸਾਰਾ ਪਾਣੀ ਨੇ ਜਿਹੜਾ ਆ ਐਤਕੀ ਜ਼ੋਰ ਮਾਰ ਕੇ ਕੱਟਿਆ ਆ। ਇੱਥੋਂ ਤੁਸੀਂ ਦੇਖੋਗੇ ਤਾਂ ਘੱਟੋ ਘੱਟ ਵੀ ਪੰਜਾਹ ਫੁੱਟ ਡੂੰਘਾ ਹੋਣਾ ਪਾਣੀ, ਬਹੁਤ ਡੂੰਘਾਈ 'ਚ ਥੱਲੇ ਤੱਕ ਪਾਣੀ ਨੇ ਜਿਹੜਾ ਆਪਣੇ ਵਿੱਚ ਜ਼ਮੀਨ ਮਿਲਾ ਲਈ ਹੈ। ਸਤਲੁਜ ਤੇ ਬਿਆਸ ਦਰਿਆ ਦੋਨੋਂ ਇਕੱਠੇ ਵਗਦੇ ਆ। ਪਿੰਡ ਘੁੱਲੇ ਵਾਲੇ ਦੀ ਜ਼ਮੀਨ ਪੈਂਦੀ ਹੈ।
ਇਹ ਲੋਕਾਂ ਦੀ ਜ਼ਮੀਨ ਆ।
ਹਾਂਜੀ ਹਾਂਜੀ ਪਹਿਲਾਂ ਕਿਸੇ ਟਾਈਮ ਤੇ ਇਹ ਘੁੱਲੇ ਵਾਲਾ ਪਿੰਡ ਵਸਦਾ ਜੀ ਇੱਥੇ। ਅਠਾਸੀ ਦੇ ਵਿੱਚ ਜਦੋਂ ਹੜ੍ਹ ਆਏ, ਅਠਾਸੀ ਦੇ ਹੜ੍ਹਾਂ ਦੇ ਵਿੱਚ ਜਿਹੜਾ ਘੁੱਲੇ ਵਾਲਾ ਪਿੰਡ ਆ ਉਹ ਦ- ਦ- ਦਰਿਆ ਨੇ ਬਿਲਕੁਲ ਤਬਾਹ ਕਰ ਲਿਆ ਸੀਗਾ। ਉਦੋਂ ਬਾਅਦ ਲੋਕ ਕੁਝ ਆਪਣੇ ਡੇਰਿਆਂ ਦੇ ਉੱਪਰ ਇੱਧਰਲੀ ਸਾਈਡ ਜਿੱਥੇ ਕਿਸੇ ਕੋ ਕਨਾਲ, ਦੋ ਕਨਾਲ, ਕਿਸੇ ਕੋ ਖੇਤ ਜਗ੍ਹਾ ਸੀਗੀ, ਉਹਨਾਂ ਨੇ ਆਪਣੀ ਵਸੋਂ ਤੇ ਕਰ ਲਈ, ਪਰ ਜ਼ਮੀਨ ਨੂੰ ਫਿਰ ਇੱਥੇ ਹੀ ਸਵਾਰ ਕੇ ਤੇ ਜਿਹੜੀ ਥੋੜ੍ਹੀ ਬਹੁਤੀ ਫਸਲ ਕਰਦੇ ਸੀਗੇ। ਐਤਕੀ ਵੀ ਜਦੋਂ ਕਾਫੀ ਲੋਕਾਂ ਨੇ ਜਿਹੜੇ ਝੋਨੇ ਲਾਏ ਹੋਏ ਸੀਗੇ, ਪਰ ਲੇਕਿਨ ਜਿਹੜਾ ਆ ਦਰਿਆ ਨੇ ਪੂਰਾ ਇਹਦਾ ਸੱਤਿਆਨਾਸ਼ ਕਰ ਦਿੱਤਾ ਫਸਲਾਂ ਦਾ ਤੇ ਕੁਝ ਵੀ ਇਸ ਮੌਕੇ ਆਮਦਨ ਦਾ ਸਾਧਨ ਨਹੀਂ ਰਹਿ ਗਿਆ।
ਕਿਹੜਾ ਜ਼ਿਲ੍ਹਾ ਪੈਂਦਾ ਇਹ?
ਹਾਂਜੀ, ਇਹ ਇੱਥੇ ਆਪਣੇ ਤਰਨ ਤਾਰਨ ਜੀ, ਤਹਿਸੀਲ ਜੀਰਾ ਪੈਂਦੀ ਆ।
ਜ਼ਿਲ੍ਹਾ ਕਿਹੜਾ ਪੈਂਦਾ?
ਹਾਂਜੀ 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 ਇਹ ਜੀ ਆਪਣੇ ਬਹੁਤ ਉੱਘੇ ਸਮਾਜ ਸੇਵੀ ਸਰਦਾਰ ਸ਼ਮਿੰਦਰ ਸਿੰਘ ਜੀ ਗਰ- ਗਰਚਾ ਸਾਹਿਬ ਤੇ ਮੋਹਨ ਸਿੰਘ ਜੀ ਕੰਦੋਲਾ ਸਾਹਿਬ ਇਹ ਦੇਖਣ ਆਏ ਆ ਇੱਧਰਲੇ ਹਾਲਾਤ ਤੇ ਨਾਲੇ ਹੈਲਪ ਕਰਨ ਆਏ ਆ ਜਿਹੜੇ ਲੋਕਾਂ ਦੇ ਕੋਲ ਕੋਈ ਆਮਦਨ ਦਾ ਸਾਧਨ ਨਹੀਂ ਰਹਿ ਗਿਆ। ਬਿਲਕੁਲ ਤੁਸੀਂ ਦੇਖ ਸਕਦੇ ਆ ਕਿ ਜਿਹੜੇ ਸਮਾਜ ਸੇਵੀ ਆ ਗਰਚਾ ਸਾਹਿਬ ਤੇ ਕੰਦੋਲਾ ਸਾਹਿਬ ਬਿਲਕੁਲ ਦਰਿਆ ਦੇ ਉੱਤੋਂ ਦਰਿਆ ਦੀ ਜਿਹੜੀ ਮੌਜੂਦਾ ਹੁਣ ਦੇ ਹਾਲਾਤ ਕੀ ਆ, ਕਿਉਂਕਿ ਬਹੁਤ ਸਾਰੀ ਸਮਾਜ ਸੇਵੀ ਸੰਸਥਾਵਾਂ ਨੇ ਸੇਵਾ ਤੇ ਕੀਤੀ, ਲੋਕਾਂ ਦੀ ਸਾਰ ਤਾਂ ਲਈ, ਪ੍ਰਸ਼ਾਸਨ ਨੇ ਵੀ ਸਾਰ ਲਈ, ਪਰ ਸਾਰ ਲੈਣ ਦੀ ਜਿਹੜੀ ਸਭ ਤੋਂ ਜ਼ਿਆਦਾ ਜ਼ਰੂਰਤ ਹੁਣ ਆ। ਜਿਵੇਂ ਤੁਸੀਂ ਸਾਰੇ ਜਾਣਦੇ ਆ ਕਿ ਪਿਛਲੇ ਸਮੇਂ ਦੇ ਵਿੱਚ ਜਿਹੜੇ ਹੜ੍ਹ ਆ ਕੇ ਹਟੇ ਆ, ਬੜਾ ਜ਼ਿਆਦਾ ਸਮਾਂ ਨਹੀਂ ਹੋਇਆ, ਉਹਨਾਂ ਹਮ ਹੜ੍ਹਾਂ ਦੇ ਵਿੱਚ ਜੋ ਇਹ ਘਰ ਲੋਕ ਆ, ਇਹਨਾਂ ਦੇ ਘਰ ਸੀਗੇ, ਘਰਾਂ ਤੋਂ ਬੇਘਰ ਹੋਣ ਵਾਲੀ ਸਥਿਤੀ ਦੇ ਵਿੱਚ ਪਹੁੰਚ ਗਏ, ਕਿਉਂਕਿ ਇਹਨਾਂ ਦੀਆਂ ਜਿਹੜੀਆਂ ਪੈਲੀਆਂ ਆ ਉਹ ਬਿਲਕੁਲ ਦਰਿਆ ਦਾ ਪਾਣੀ ਵਗ ਰਿਹਾ ਇਸ ਮੌਕੇ, ਜਿੱਥੇ ਕਿ ਸਤਲੁਜ ਤੇ ਬਿਆਸ ਦਰਿਆ ਦਾ ਪਾਣੀ ਉਹਨਾਂ ਪੈਲੀਆਂ ਦੇ ਵਿੱਚ ਇਹਨਾਂ ਦੇ ਲੋਕਾਂ ਦੀਆਂ ਦੇ ਵਗ ਰਿਹਾ ਆ ਤੇ ਇਹਨਾਂ ਦੇ ਕੋਲ ਕੋਈ ਇਨਕਮ ਦਾ ਸਾਧਨ ਨਹੀਂ ਰਿਹਾ। ਤੋ ਯੂਕੇ ਦੀ ਜੋ ਇਹਨਾਂ ਦੀ ਸੇਵਾ ਸੁਸਾਇਟੀ ਆ, ਉਹਨਾਂ ਵੱਲੋਂ ਜਿਵੇਂ ਕਿ ਡਿਊਟੀ ਲੱਗੀ ਸੀਗੀ ਸਰਦਾਰ ਸ਼ਮਿੰਦਰ ਸਿੰਘ ਗਰਚਾ, ਮੋਹਨ ਸਿੰਘ ਕੰਦੋਲਾ ਜੀ ਦੀ, ਸੋ ਉਹ ਇੱਥੇ ਆਏ ਆ, ਉਹਨਾਂ ਨੇ ਮੌਕੇ ਦੇ ਹਾਲਾਤਾਂ ਨੂੰ ਜਾਣਿਆ ਆ ਤੇ ਚੰਗੀ ਤਰ੍ਹਾਂ ਪੜਤਾਲ ਕੀਤੀ ਆ। ਉਹ ਜਿਹੜੀ ਇਹਨਾਂ ਦੀ ਜ਼ਮੀਨ ਆ ਉਹ ਦਰਿਆ ਦੇ ਵਿੱਚ ਜਿੱਥੇ ਪਾਣੀ ਵਗਦਾ ਆ ਤੇ ਉਹ ਏਰੀਏ ਨੂੰ ਵੀ ਵੇਖਿਆ ਆ। ਪੜਤਾਲ ਕਰਨ ਤੋਂ ਬਾਅਦ ਜਿਹੜੀ ਆ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਬੈੱਡਫੋਰਟ ਗੁਰਦੁਆਰਾ ਸਾਹਿਬ ਦੀ ਸਾਧ ਸੰਗਤ ਵੱਲੋਂ ਸਰਦਾਰ ਮੋਹਨ ਸਿੰਘ ਜੀ ਕੰਦੋਲਾ, ਜਿਹੜੇ ਕਿ ਯੂਕੇ ਦੇ ਵਿੱਚ ਬਰਮਿੰਘਮ 'ਚ ਰਹਿੰਦੇ ਨੇ, ਤੇ ਨਾਲ ਸ਼ਮਿੰਦਰ ਸਿੰਘ ਜੀ ਗਰਚਾ ਸਾਹਿਬ, ਇਹ ਦੋ ਦਾਨੀ ਸੱਜਣਾ ਨੇ ਇੱਥੇ ਪਹੁੰਚ ਕੇ ਸੰਗਤਾਂ ਦੇ ਸਹਿਯੋਗ ਦੇ ਨਾਲ, ਤੇ ਤੁਸੀਂ ਹੁਣ ਆਪਣਾ ਜਿਹੜਾ ਆ ਅੱਗੇ ਆਪਣਾ ਜੋ ਵੀ ਕੋਈ ਬਾਥਰੂਮ, ਠੀਕ ਆ।
ਬਹੁਤ ਬਹੁਤ ਅਸੀਂ ਇਹਨਾਂ ਦਾ ਬਹੁਤ ਬਹੁਤ ਜੀ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ, ਜਿਹੜੇ ਸਾਡੇ
ਹਾਂਜੀ
ਆ ਲਓ ਜੀ, ਜਿਹੜਾ ਤੁਹਾਡੇ ਕੋਲ ਹੈਗਾ ਮੈਂ
ਕੋਲ ਆਏ ਆ ਜੀ ਚੱਲ ਕੇ।
ਹਾਂਜੀ, ਖੜੇ ਹੋਵੋ ਜੀ ਨਾਲ।
ਲਓ ਜੀ, ਤੁਸੀਂ ਆਇਓ ਜੀ ਸਾਰੇ।
ਇਹ ਸਰਦਾਰ ਸ਼ਮਿੰਦਰ ਸਿੰਘ ਜੀ ਗਰਚਾ ਨੇ ਸਾਹਿਬ ਨੇ, ਇਹ ਸਰਦਾਰ ਮੋਹਨ ਸਿੰਘ ਕੰਦੋਲਾ ਜੀ ਨੇ, ਤੇ ਇਹ ਯੂਕੇ ਤੋਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਬੈੱਡਫੋਰਟ ਸੰਗਤ ਵੱਲੋਂ ਸਹਿਯੋਗ ਦੇ ਨਾਲ ਇਹ ਜੋ ਤੁਸੀਂ ਨਜ਼ਰ ਆ ਰਿਹਾ ਤੁਹਾਨੂੰ ਲੋੜਵੰਦ ਪਰਿਵਾਰਾਂ ਨੂੰ, ਛੇਆਂ ਪਰਿਵਾਰਾਂ ਨੂੰ ਇੱਕ ਲੱਖ ਰੁਪਈਆ ਜਿਹੜਾ ਆ ਦਾਨ ਦਿੱਤਾ ਗਿਆ ਆ। ਤੁਸੀਂ ਕੀ ਕਹਿੰਦੇ ਆ ਇਹਦੇ ਬਾਰੇ ਜਿਹੜਾ ਤੁਹਾਡੀ ਹੈਲਪ ਕੀਤੀ ਗਈ ਹੈ ਇਸ ਸੰਸਥਾ ਵੱਲੋਂ?
ਬਹੁਤ ਧੰਨਵਾਦ ਕਰਦੇ ਆ ਜੀ। ਬਹੁਤ ਬਹੁਤ ਜੀ ਮਿਹਰਬਾਨੀ, ਬੜਾ ਜੀ ਸਤਿਕਾਰਯੋਗ, ਅਸੀਂ ਤੇ ਦੇਣ ਨਹੀਂ ਭੁੱਲ ਸਕਦੇ ਇਹਨਾਂ ਦਾ ਸਾਰੀ ਉਮਰ ਤੱਕ ਵੀ ਜੋ ਇਹਨਾਂ ਨੇ ਸਾਡੀ ਹੈਲਪ ਕੀਤੀ ਆ ਜੀ।
ਹਾਂਜੀ, ਗੁਰੂ ਗੋਬਿੰਦ ਸਿੰਘ ਜੀ ਬੈੱਡਫੋਰਟ ਗੁਰਦੁਆਰਾ ਸਾਹਿਬ ਦੀ ਸਾਧ ਸੰਗਤ ਵੱਲੋਂ, ਸਾਰੀ ਸੰਗਤ ਵੱਲੋਂ ਜੋ ਇਹ ਛੇ ਪਰਿਵਾਰ ਆ ਜੀ, ਇੱਥੇ ਛੇ ਪਰਿਵਾਰਾਂ ਨੂੰ ਇੱਕ ਲੱਖ ਰੁਪਈਆ ਸੇਵਾ ਦਿੱਤੀ ਆ ਜੀ। ਇਹਨਾਂ ਦੇ ਕੋਲ ਕੋਈ ਆ ਇਨਕਮ ਦਾ ਸਾਧਨ ਨਹੀਂ, ਨਾ ਤੇ ਇਹਨਾਂ ਦੇ ਕੋਲ ਕੋਈ ਰਸੋਈ ਵਗੈਰਾ ਆ, ਨਾ ਕੋਈ ਵਾਸ਼ਰੂਮ ਵਗੈਰਾ ਆ। ਆਪਾਂ ਤੁਹਾਡੀ ਕਰਾਉਂਦੇ ਆ ਗੱਲਬਾਤ ਵੀਰ ਜੀ। ਹਾਂਜੀ,
ਵਾਹਿਗੁਰੂ ਜੀ ਖਾਲਸਾ ਕੀ ਫਤਿਹ।
ਇੱਥੇ ਨੂੰ ਆਇਓ ਤੇ ਸਾਰੇ ਮੂਹਰੇ।
ਤੇ ਤੁਹਾਡੇ ਕੋਲ ਕਿੰਨੀ ਜਗ੍ਹਾ ਹੈ ਇਸ ਮੌਕੇ?
ਹਾਂਜੀ ਸਰ, ਇੱਥੇ ਆਪਣੇ ਕੋਲੇ ਜ਼ਮੀਨ ਆ ਜੀ, ਦੋ ਕਨਾਲਾਂ ਆਉਂਦੀ ਆ ਜੀ, ਹਿੱਸੇ 'ਤੇ ਆਉਂਦੀ।
ਠੀਕ ਹੈ ਜੀ।
ਹਾਂਜੀ, ਇਹ ਘਰ ਵਾਲਾ ਥਾਂ ਵਾ।
ਤੇ ਪਹਿਲੀ ਜਿਹੜੀ ਜ਼ਮੀਨ ਤੁਹਾਡੀ ਕਿੱਥੇ ਹੈ ਇਸ ਟਾਈਮ?
ਹਾਂਜੀ, ਇਹ ਦਰਿਆ ਦੇ ਵਿੱਚ ਆ ਜੀ, ਪਿੰਡ ਘੁੱਲੇ ਵਾਲਾ ਸਾਡਾ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਦਰਿਆ ਦੇ ਕੋਲ ਪਾਰ ਚ ਲੰਘ ਜਾਂਦੇ ਸਰ।
ਤੇ ਹੋਰ ਤੁਹਾਡੇ ਕੋਲ ਕੋਈ ਰਿਹਾਇਸ਼ ਦਾ?
ਵੈਸੇ ਦਾ ਇੱਕ ਕਮਰਾ ਜੀ ਸਾਡਾ।
ਕਿਹੜਾ?
ਹਾਂਜੀ, ਆਹ ਜਿਹੜਾ ਸਾਹਮਣੇ ਵਾਲਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਮਰੇ ਦੇ ਉੱਪਰ ਵੀ ਜਿਹੜਾ ਆ ਤਰਪਾਲ ਵਗੈਰਾ ਪਾਈ ਹੋਈ ਆ, ਇਹ ਕਾਹਦੇ ਵਾਸਤੇ ਪਾਈ ਆ ਜੀ?
ਹਾਂਜੀ, ਇਹ ਜੀ ਛੱਤਾਂ ਫਿਰ ਚੋਂਦੀਆਂ ਜੀ ਜਦੋਂ ਬਾਰਿਸ਼ ਆ ਜਾਂਦੀ ਆ ਮੀਂਹ ਦੇ ਵਿੱਚ।
ਠੀਕ ਹੈ ਜੀ।
ਹਾਂਜੀ ਹਾਂਜੀ, ਵੀ ਬਹੁਤ ਚਿਰ ਤੋਂ ਵੀ ਪਈਆਂ ਵਾ।
ਠੀਕ ਹੈ ਜੀ। ਹੋਰ ਤੁਹਾਡੇ ਕੋਲ ਕੋਈ ਜਿਵੇਂ ਕੋਈ ਕਿਚਨ, ਕੋਈ ਬਾਥਰੂਮ ਵਗੈਰਾ, ਕੋਈ ਹੋਰ ਇਹੋ ਜਿਹਾ ਕੋਈ? ਸ- ਸਿਰਫ ਕੇਵਲ ਕਮਰਾ ਹੀ ਕਮਰਾ ਆ ਜਾਂ ਕੋਈ ਹੋਰ ਹੈ ਆਪਣੇ ਕੋਲ ਤੁਹਾਡੇ ਕੋਲ?
ਹਾਂਜੀ, ਨਹੀਂ ਜੀ, ਕਮਰਾ ਹੀ ਆ ਇਕੱਲਾ ਜੀ, ਹੋਰ ਕੋਈ ਚੀਜ਼ ਨਹੀਂ ਹੈ ਨਹੀਂ ਗੀ ਜੀ, ਨਾ ਫਲੈਸ਼ ਨਾ ਕਮਰਾ ਨਾ ਤੁਹਾਨੂੰ।
ਠੀਕ ਹੈ ਜੀ। ਅੱਛਾ।
ਹਾਂਜੀ, ਵੀ ਬੱਚੇ ਪੰਜ, ਚਾਰ ਗੁੱਡੀਆਂ ਵਾ ਆਪਣੇ।
ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਇਹ ਇੱਕ ਕਮਰਾ ਵਾ ਜੀ, ਇਹ ਵੰਡ ਆਈ ਹੈ ਜੋ ਵੀ।
ਠੀਕ ਹੈ ਜੀ। ਚਲੋ, ਤੁਹਾਨੂੰ ਇਹ ਜਿਹੜਾ ਸਹਿਯੋਗ ਦਿੱਤਾ ਗਿਆ ਆ, ਠੀਕ ਹੈ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਵੈਡ ਫੋਰਟ ਦੀ ਸ- ਸੰਗਤ ਵੱਲੋਂ ਤੇ ਇਹਨਾਂ ਦੇ ਵਿੱਚ ਜਿਹੜਾ ਉਪਰਾਲਾ ਕੀਤਾ ਗਿਆ ਸਰਦਾਰ ਮੋਹਨ ਸਿੰਘ ਕੰਦੋਲਾ ਜੀ ਵੱਲੋਂ ਤੇ ਸਰਦਾਰ ਸ਼ਮਿੰਦਰ ਸਿੰਘ ਜੀ ਗਰਚਾ ਵੱਲੋਂ, ਤੁਹਾਡੇ ਤੱਕ ਪਹੁੰਚ ਕਰਕੇ ਤੇ ਤੁਹਾਡੀ ਇਹ ਜਿਹੜੀ ਹੈਲਪ ਕੀਤੀ ਗਈ ਆ।
ਵੀ ਜੋ ਇਹਨਾਂ ਨੇ ਸਾਡੀ ਹੈਲਪ ਕੀਤੀ ਆ ਜੀ, ਬਹੁਤ ਔਖਾ ਸੀ ਹੁਣ ਬੱਚਿਆਂ ਦਾ ਵੀ ਲੀੜੇ ਪਰ ਕੱਪੜੇ ਦਾ, ਸਿਆਲ ਦੇ ਵਿੱਚ ਜਿਸ ਤਰ੍ਹਾਂ ਜ਼ਮੀਨ ਵੀ ਢਹਿ ਗਈ, ਦਰਿਆ ਦੇ ਵਿੱਚ ਹੋ ਗਿਆ ਸਾਰਾ ਮਾਲ ਡੰਗਰ ਤੋਂ ਵੀ ਔਖਾ ਹੋ ਗਿਆ, ਪੱਠੇ ਡੱਕੇ ਤੋਂ ਵੀ।
ਹਾਂਜੀ।
ਤੇ ਬਹੁਤ ਜ਼ਿਆਦਾ ਵੀ ਇੱਕੋ ਕਮਰਾ ਸੀ ਵੀ ਬੜਾ ਔਖਾ ਸੀ, ਬਾਲ ਬੱਚੇ ਦਾ ਇੱਕ ਇੱਕ ਬੱਚਾ ਪਾਲਣਾ ਔਖਾ ਹੋ ਜਾਂਦਾ ਵਾ।
ਹਾਂਜੀ। ਬਿਲਕੁਲ ਜੀ, ਬਿਲਕੁਲ, ਮਹਿੰਗਾਈ ਦਾ ਸਮਾਂ ਆ ਜੀ।
ਹਾਂਜੀ, ਬਹੁਤ ਜ਼ਿਆਦਾ ਤੰਗੀ ਆ ਜੀ।
ਹਾਂ ਬਾਕੀ ਦੇਖੋ ਜੀ, ਕਿਉਂਕਿ ਸੰਗਤਾਂ ਨੇ ਸੇਵਾ ਤੇ ਬੜੀ ਕੀਤੀ ਆ ਉਸ ਹਾਲਾਤਾਂ ਦੇ ਵਿੱਚ, ਪਰ ਲੇਕਿਨ ਅੱਜ ਜਿਹੜੀ ਲੋੜ ਆ, ਅੱਜ ਜੋ ਮਦਦ ਦੀ ਲੋੜ ਆ, ਤੇ ਉਹ ਅੱਜ ਇਹੋ ਜਿਹਾ ਦੇਖੋ ਦਾਨੀ ਸੱਜਣ ਕਿ ਜਿਹੜੇ ਦੇਖੋ ਯੂਕੇ ਤੋਂ ਚੱਲ ਕੇ ਅੱਜ ਕਿੱਡੀ ਦੂਰ ਤੁਹਾਡੇ ਪਿੰਡ ਘੁੱਲੇ ਵਾਲਾ ਬੰਨ ਦੇ ਉੱਪਰ ਦੀ ਲੰਘ ਕੇ ਆਏ ਆ, ਤੁਹਾਡੀਆਂ ਇਹ ਜ਼ਮੀਨਾਂ ਦੇ ਹਾਲਾਤ ਵੀ ਦੇਖੇ ਆ ਕਿ ਪਾਣੀ ਵਗਦਾ ਜਿੱਥੇ ਸਤਲੁਜ ਬਿਆਸ ਦਰਿਆ, ਤੇ ਉਹ ਹਾਲਾਤਾਂ ਨੂੰ ਦੇਖ ਕੇ ਤਾਂ ਤੁਹਾਡੀ ਹੈਲਪ ਕਰਨ ਵਾਸਤੇ ਪਹੁੰਚੇ ਆ।
ਬਹੁਤ ਜ਼ਿਆਦਾ, ਬੜਾ ਬੜਾ ਸਾਡੇ ਕੋਲ ਪਹੁੰਚਾ। ਹਾਂਜੀ ਹਾਂਜੀ। ਹਾਂਜੀ, ਹਾਂਜੀ, ਹਾਂਜੀ ਹਾਂਜੀ। ਹਾਂਜੀ, ਇਹ ਇਸੇ ਤਰ੍ਹਾਂ ਹੀ ਸਾਡੇ ਕੋਲ ਅੱਗੇ ਆਏ ਸੀ, ਹਰਿਆਣੇ ਤੋਂ ਆਏ ਸੀ, ਉਹਨਾਂ ਨੇ ਦਸ ਹਜ਼ਾਰ ਰੁਪਇਆ
ਸੋ ਅਸੀਂ PUBLIC UPDATE CHANNEL ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਇਹੋ ਜਿਹੇ ਦ- ਦਾਨੀ ਸੱਜਣਾ ਦਾ, ਜਿਹੜੇ ਕਿ ਅੱਜ ਦੇ ਔਖੇ ਸਮੇਂ ਦੇ ਵਿੱਚ ਇਹਨਾਂ ਲੋੜਵੰਦ ਲੋਕਾਂ ਦੀ ਬਾਂਹ ਫੜਦੇ ਆ, ਤੇ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ। ਧੰਨਵਾਦ ਜੀ। ਸਾਨੂੰ ਦਿਓ ਜੀ ਇਜਾਜ਼ਤ ਤੇ ਸਾਡੇ ਚੈਨਲ ਨੂੰ, PUBLIC UPDATE CHANNEL ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਕਦੇ ਨਾ ਭੁੱਲਿਓ। ਸੋ ਅਸੀਂ ਸਭ ਦਾ, ਵੀਡੀਓ ਦੇਖਣ ਵਾਲੇ ਸੱਜਣਾ ਦਾ, ਭੈਣਾਂ, ਵੀਰਾਂ, ਭਰਾਵਾਂ ਦਾ ਧੰਨਵਾਦ ਕਰਦੇ ਹਾਂ।